ਨਾਨਕ ਲੇਵਾ ਜੀਵ ਸਾਰਿਆਂ ਨੂੰ ਬਹੁਤ ਬਹੁਤ ਸੰਤ ਦਲੇਰ ਸਿੰਘ ਜੀ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਇੱਥੇ ਦੀਆਂ ਸੰਗਤਾਂ ਨੇ ਕੁਝ ਉਪਰਾਲਾ ਕਰਕੇ ਉਹਨਾਂ ਦੇ ਪਰਥਾਏ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਸੀ, ਜਿਸ ਵਿੱਚ ਅਖੰਡ ਪਾਠ ਪ੍ਰਾਰੰਭ ਕੀਤੇ ਗਏ ਅਤੇ ਲੰਗਰਾਂ ਦੀ ਸੇਵਾ, ਦੀਵਾਨ ਸਜੇ ਗਏ। ਇਹ ਇਦਾਂ ਦੀਆਂ ਸੰਗਤਾਂ ਥੋੜੀ ਅਨਾਉਂਸਮੈਂਟ ਕਰਨ ਤੋਂ ਬਾਅਦ ਚ ਆਈਆਂ ਕਿ ਉਹ ਅੱਖਾਂ ਦੇ ਵਿੱਚ ਹੰਝੂ ਸਨ। ਸੋ ਸੰਗਤਾਂ ਬਹੁਤ ਖੁਸ਼ ਹੋਈਆਂ ਕਿ ਤੁਸੀਂ ਸਾਨੂੰ ਮਹਾਰਾਜ ਜੀ ਯਾਦ ਕਰਾਤੇ। ਇਸ ਧਰਤੀ ਤੇ ਅਸੀਂ ਬੜੇ ਹੈਰਾਨ ਸੀ ਵੀ ਕਦੋਂ ਮਹਾਰਾਜ ਜੀ ਦੀ ਸੰਗਤ ਮਿਲੇਗੀ, ਪਰ ਛੋਟੇ ਜਿਹੇ ਉਪਰਾਲੇ ਦੇ ਨਾਲ ਸਾਨੂੰ ਬੜਾ ਉਤਸ਼ਾਹ ਮਿਲਿਆ। ਸਾਰੀਆਂ ਸੰਗਤਾਂ ਨੇ ਕਿਹਾ ਤੁਸੀਂ ਭਾਵੇਂ ਹਰੇਕ ਸਾਲ ਕਰਾਇਓ, ਪਰ ਇਹ ਸਾਡਾ ਚੌਥਾ ਸਮਾਗਮ ਸੀਗਾ ਤੇ ਇਸ ਚੌਥੇ ਸਮਾਗਮ ਤੇ ਬੜਾ ਭਰਵਾਂ ਹੁੰਗਾਰਾ ਸੰਗਤਾਂ ਵੱਲੋਂ ਮਿਲਿਆ ਅਤੇ ਸੰਗਤਾਂ ਬਹੁਤ ਖੁਸ਼ ਹੋਈਆਂ। ਤਿੰਨੋਂ ਦਿਨ ਹੀ ਸੰਗਤਾਂ ਗੁਰਦੁਆਰਾ ਸਾਹਿਬ ਵਿੱਚ ਸੇਵਾਵਾਂ ਕਰਕੇ ਚੜ੍ਹਦੀ ਕਲਾ ਦੇ ਨਾਲ ਜਕਾਰੇ। ਤੇ ਅੱਜ ਸੇਵਾਦਾਰ, ਇਹ ਸਾਰੇ ਜਿੰਨੇ ਸੇਵਾਦਾਰ ਇਸ ਵੇਲੇ ਤੁਹਾਨੂੰ ਦਿਸ ਰਹੇ ਆ, ਇਹ ਮੇਨ ਮੇਨ ਇਹਨਾਂ ਨੇ ਸੇਵਾ ਕੀਤੀ ਆ।
ਇਹ ਹੋਰ ਪੁੱਛਣਾ ਸੀਗਾ ਵੀ ਜਿਵੇਂ ਜਦੋਂ ਨਾ ਅੱਜ ਡੇਰਿਆਂ ਦੀ ਗੱਲ ਚੱਲਦੀ ਹੈ, ਡੇਰਿਆਂ ਦੇ ਵਿੱਚ ਸੰਤਾਂ ਦਾ ਬਹੁਤ ਵਿਰੋਧ ਹੁੰਦਾ ਵੀ ਇਹ ਪਖੰਡੀ ਹੁੰਦੇ ਆ। ਭਾਈ ਲਖਵੀਰ ਸਿੰਘ ਜੀ ਦੱਸੋਗੇ? ਪਹਿਲੇ ਇਹਨਾਂ ਨੂੰ ਪੁੱਛ ਲਈਏ ਵੀ ਉਹ ਬਾਬਾ ਜਿਹੜੇ ਸੰਤ ਦਲੇਰ ਸਿੰਘ ਜੀ ਸੀ ਤੇ ਅਜੋਕੇ ਜਿਨ੍ਹਾਂ ਦਾ ਵਿਰੋਧ ਹੁੰਦਾ, ਕੀ ਫਰਕ?
ਅੱਜ ਦੇ ਸੰਤਾਂ ਦਾ ਤੇ ਉਹਨਾਂ ਦਾ ਜ਼ਮੀਨ ਅਸਮਾਨ ਦਾ ਫਰਕ ਸੀਗਾ ਜੀ। ਉਹਨਾਂ ਨੇ ਤੁਰ ਫਿਰ ਕੇ ਸਿੱਖੀ ਦਾ ਪ੍ਰਚਾਰ ਕੀਤਾ। ਉਹਨਾਂ ਦੀ ਸਭ ਤੋਂ ਵੱਡੀ ਗੱਲ ਇਹ ਕਿ ਸੀ ਸਾਰੀ ਉਮਰ ਬਰਕਤ ਰਹੇ। ਜਿੱਥੇ ਜਾ ਕੇ ਉਹ ਜਿਹੜੇ ਪਿੰਡ ਦੇ ਵਿੱਚ ਜਾਂ ਕਿਤੇ ਜਾ ਕੇ ਪ੍ਰਚਾਰ ਕਰਨਾ ਚਾਹੁੰਦੇ ਸੀ, ਉਹ ਪਿੰਡ ਤੋਂ ਬਾਹਰ ਕੁਟੀਆ ਬਣਾ ਕੇ ਰਹਿੰਦੇ ਸੀ, ਛੰਨ, ਜਿਹਨੂੰ ਆਪਾਂ ਛੰਨ ਕਹਿੰਦੇ ਨੇ ਕਾਨਿਆਂ ਦੀ, ਤੇ ਉਹ ਜਾਣ ਲੱਗੇ ਉਹ ਢਾਹ ਜਾਂਦੇ ਸੀਗੇ, ਉੱਥੇ ਵੀ ਟਿਕਾਣਾ ਨਹੀਂ ਸੀ ਕਰਦੇ। ਤੇ ਉਹਨਾਂ ਨੇ ਸਿੱਖੀ ਦਾ ਬੜਾ ਪ੍ਰਚਾਰ ਕੀਤਾ ਜੀ।
ਤੁਸੀਂ ਆਪਣੇ ਸਮੇਂ ਦੇ ਵਿੱਚ ਉਹਨਾਂ ਨੂੰ ਦਰਸ਼ਨ?
ਮੈਂ ਚਾਰ ਪੰਜ ਵਾਰ ਦਰਸ਼ਨ ਕੀਤੇ ਜੀ। ਸਾਡੇ ਪਿੰਡ ਵੀ ਬਹੁਤ ਆਉਂਦੇ ਹੁੰਦੇ ਸੀ, ਉਦੋਂ ਮੈਂ ਛੋਟਾ ਜਿਹਾ ਹੁੰਦਾ ਸੀ ਜਦੋਂ ਦਰਸ਼ਨ ਕੀਤੇ ਸੀ। ਫਿਰ ਆਖਰੀ ਸਮਾਂ, ਆਖਰੀ ਟਾਈਮ ਜਦੋਂ ਦਰਸ਼ਨ ਕੀਤੇ, ਅਸੀਂ ਪਟਨਾ ਸਾਹਿਬ ਤੋਂ ਦਰਸ਼ਨ ਕਰਕੇ ਆ ਰਹੇ ਸੀ ਤੇ ਸਾਡੇ ਵਿੱਚੋਂ ਸੰਗਤ ਕਹਿੰਦੀ ਵੀ ਆਪਾਂ ਆਉਂਦਿਆਂ ਸ਼ਾਹਬਾਦ ਜਾ ਕੇ ਆਉਣਾ। ਤੇ ਉਦੋਂ ਉੱਥੇ, ਉਦੋਂ ਸਿਆਣੇ ਸੀਗੇ ਤੇ ਉਹ ਪਲੰਘ ਤੇ ਸੀਗੇ ਵਿਸ਼ਰਾਮ ਕਰਦੇ, ਤੇ ਅਸੀਂ ਉਦੋਂ ਦਰਸ਼ਨ ਕੀਤੇ ਸੀ ਉਹਨਾਂ ਦੇ।
ਤੁਸੀਂ ਪਹਿਲੇ ਕਦੇ ਉਹਨਾਂ ਦਾ ਨਾਮ ਇੰਡੀਆ ਸੁਣਿਆ ਕਿ ਇੱਥੇ ਆ ਕੇ?
ਨਹੀਂ ਨਹੀਂ ਜੀ, ਮੈਂ ਸ਼ੁਰੂ ਤੋਂ ਹੀ ਸੇਵਾ ਕੀਤੀ ਹੋਈ ਹੈ, ਉਹਨਾਂ ਦੀ ਸੰਗਤ ਕੀਤੀ ਹੋਈ ਹੈ। ਸਾਡਾ ਪਰਿਵਾਰ ਸਾਰਾ ਜੁੜਿਆ ਹੋਇਆ ਮਹਾਰਾਜ ਜੀ ਨਾਲ।
ਮੰਨ ਲਓ ਜਿਵੇਂ ਆਪਣੇ ਪਾਠੀ ਸਿੰਘ ਪਾਠ ਕਰਦੇ ਨੇ ਨਾ, ਉਹ ਆਪਣੇ ਮੂੰਹ ਤੇ ਪਟਕਾ ਬੰਨ੍ਹ ਕੇ ਫਿਰ ਪਾਠ ਕਰਦੇ, ਮਤਲਬ ਕਿ ਮੂੰਹ ਚੋਂ ਇੱਕ ਥੁੱਕ ਇਸ ਇਦਾਂ ਦਾ ਕੋਈ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨਾ ਹੋਵੇ ਨਾ। ਤੁਸੀਂ ਇਸ ਗੱਲ ਤੋਂ ਹਿਸਾਬ ਲਾ ਲਓ ਵੀ ਉੱਥੇ ਕਿੰਨੀ ਕੁ ਰਹਿਤ ਮਰਿਆਦਾ ਨਾ ਉੱਥੇ, ਮਤਲਬ ਕਿ ਇੱਕ ਹੋਰ ਗੱਲ ਹੈ, ਬੀਬੀਆਂ ਦਾ ਵੱਖਰਾ ਹੈ, ਬੰਦਿਆਂ ਦਾ, ਬਾਬਿਆਂ ਦਾ ਵੱਖਰਾ ਹੈ। ਨਾ ਕੋਈ ਇਦਾਂ ਦਾ ਗਲਤ ਕੰਮ ਉੱਥੇ ਹੋ ਸਕਦਾ ਹੈ, ਨਾ ਹੀ ਉਸ ਤੋਂ ਬਾਅਦ ਸਭ ਤੋਂ ਪਹਿਲੇ ਬਾਬਾ ਜੀ ਸਨ ਬਾਬਾ ਦਲੇਰ ਸਿੰਘ ਮਹਾਰਾਜ ਜੀ, ਫਿਰ ਉਸ ਤੋਂ ਬਾਅਦ ਉਹਨਾਂ ਦੀ ਸੇਵਾ ਕੀਤੀ ਸੰਤ ਬਾਬਾ ਭਗਵਾਨ ਜੀ ਨੇ, ਉਸ ਤੋਂ ਬਾਅਦ ਕਿਸੇ ਨੂੰ ਵੀ ਗੱਦੀ ਨਹੀਂ ਦਿੱਤੀ ਗਈ।
ਇਹ ਜਿਹੜੇ ਡੇਰੇ ਕਹਿੰਦੇ ਨੇ ਵੀ ਥਾਂ ਥਾਂ ਤੇ ਡੇਰੇ ਬਣਦੇ ਆ ਤਾਂ ਉਹਨਾਂ ਦੇ ਵਿੱਚ ਕਈ ਕੁਝ ਹੁੰਦਾ, ਉਹ ਡੇਰੇ ਨਹੀਂ ਬਣਾਏ। ਉਹ ਸੰਤ ਜਿੱਥੇ ਜਿੱਥੇ ਖੂਹਾਂ ਤੇ, ਮੋਟਰਾਂ ਤੇ, ਬੰਬੀਆਂ ਤੇ ਜਾ ਕੇ ਪ੍ਰਚਾਰ ਕਰਦੇ ਸੀ, ਸੰਗਤਾਂ ਜੁੜਦੀਆਂ ਸੀ, ਉੱਥੇ ਉੱਥੇ ਉਹਨਾਂ ਨੇ ਸਥਾਨ ਬਣਾਤੇ ਵੀ ਕਿਸੇ ਹੁਣ ਸੰਗਤ ਬਹੁਤ ਆ ਗਈ ਤਾਂ ਉੱਥੇ ਬਾਥਰੂਮ ਵੀ ਚਾਹੀਦੇ ਆ, ਉੱਥੇ ਰਿਹਾਇਸ਼ ਲਈ ਵੀ ਚਾਹੀਦਾ, ਇਸ਼ਨਾਨ ਲਈ ਵੀ ਚਾਹੀਦਾ ਤੇ ਲੰਗਰ ਲਈ ਵੀ ਚਾਹੀਦਾ। ਉਹੀ ਹੀ ਚੀਜ਼ਾਂ ਉਹਨਾਂ ਨੇ ਬਣਾਈਆਂ। ਉਹਨਾਂ ਨੇ ਹੋਰ ਨਹੀਂ ਕਿ ਮਤਲਬ ਕੋਈ ਗੋਲਕਾਂ ਲਾਈਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਗੁਰਦੁਆਰਾ ਸ੍ਰੀ ਸੱਚਖੰਡ ਸਾਹਿਬ ਰੋਜ਼ਵਿਲ ਵਿਖੇ ਸੰਤ ਬਾਬਾ ਦਲੇਰ ਸਿੰਘ ਜੀ, ਤਿਨਾਂ ਦੀ ਮਿੱਠੀ ਯਾਦ ਦੇ ਵਿੱਚ ਸਾਲਾਨਾ ਗੁਰਮਤਿ ਸਮਾਗਮ ਕਰਵਾਇਆ ਗਿਆ। ਉੱਥੋਂ ਦੇ ਜਿਹੜੇ ਸੰਗਤਾਂ ਨੇ ਉਸ ਇਲਾਕੇ ਦੀਆਂ, ਜਿਹੜੇ ਉਹਨਾਂ ਨੂੰ ਪਿਆਰ ਕਰਦੇ ਆ, ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕਿਵੇਂ ਦਾ ਰਿਹਾ। ਸਭ ਤੋਂ ਪਹਿਲੇ ਭਾਈ ਜਸਵਿੰਦਰ ਸਿੰਘ ਜੀ ਨਾਗਰਾ, ਕੀ ਕਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਵਿੱਚ ਵਸਦੇ ਸਾਰੇ ਨਾਨਕ ਲੇਵਾ ਜੀਵ ਸਾਰਿਆਂ ਨੂੰ ਬਹੁਤ ਬਹੁਤ ਸੰਤ ਦਲੇਰ ਸਿੰਘ ਜੀ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਇੱਥੇ ਉਹਦੀਆਂ ਸੰਗਤਾਂ ਨੇ ਕੁਝ ਉਪਰਾਲਾ ਕਰਕੇ ਉਹਨਾਂ ਦੇ ਪਰਥਾਏ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਸੀ, ਜਿਸ ਵਿੱਚ ਅਖੰਡ ਪਾਠ ਪ੍ਰਾਰੰਭ ਕੀਤੇ ਗਏ ਅਤੇ ਲੰਗਰਾਂ ਦੀ ਸੇਵਾ, ਦੀਵਾਨ ਸਜੇ ਗਏ। ਸੋ ਸ਼ਰਧਾ ਇਹ ਇਦਾਂ ਦੀਆਂ ਸੰਗਤਾਂ ਥੋੜੀ ਅਨਾਉਂਸਮੈਂਟ ਕਰਨ ਤੋਂ ਬਾਅਦ ਚ ਆਈਆਂ ਕਿ ਉਹ ਅੱਖਾਂ ਦੇ ਵਿੱਚ ਹੰਝੂ ਸਨ। ਸੋ ਸੰਗਤਾਂ ਬਹੁਤ ਖੁਸ਼ ਹੋਈਆਂ ਕਿ ਤੁਸੀਂ ਸਾਨੂੰ ਮਹਾਰਾਜ ਜੀ ਯਾਦ ਕਰਾਤੇ। ਇਸ ਧਰਤੀ ਤੇ ਅਸੀਂ ਬੜੇ ਹੈਰਾਨ ਸੀ ਵੀ ਕਦੋਂ ਮਹਾਰਾਜ ਜੀ ਦੀ ਸੰਗਤ ਮਿਲੇਗੀ, ਪਰ ਛੋਟੇ ਜਿਹੇ ਉਪਰਾਲੇ ਦੇ ਨਾਲ ਸਾਨੂੰ ਬੜਾ ਉਤਸ਼ਾਹ ਮਿਲਿਆ। ਸਾਰੀਆਂ ਸੰਗਤਾਂ ਨੇ ਕਿਹਾ ਤੁਸੀਂ ਭਾਵੇਂ ਹਰੇਕ ਸਾਲ ਕਰਾਇਓ, ਪਰ ਇਹ ਸਾਡਾ ਚੌਥਾ ਸਮਾਗਮ ਸੀਗਾ ਤੇ ਇਸ ਚੌਥੇ ਸਮਾਗਮ ਤੇ ਬੜਾ ਭਰਵਾਂ ਹੁੰਗਾਰਾ ਸੰਗਤਾਂ ਵੱਲੋਂ ਮਿਲਿਆ ਅਤੇ ਸੰਗਤਾਂ ਬਹੁਤ ਖੁਸ਼ ਹੋਈਆਂ। ਤਿੰਨੋਂ ਦਿਨ ਹੀ ਸੰਗਤਾਂ ਗੁਰਦੁਆਰਾ ਸਾਹਿਬ ਵਿੱਚ ਸੇਵਾਵਾਂ ਕਰਕੇ ਚੜ੍ਹਦੀ ਕਲਾ ਦੇ ਨਾਲ ਜੈਕਾਰੇ। ਤੇ ਅੱਜ ਸੇਵਾਦਾਰ ਇਹ ਸਾਰੇ ਜਿੰਨੇ ਸੇਵਾਦਾਰ ਇਸ ਵੇਲੇ ਤੁਹਾਨੂੰ ਦਿਸ ਰਹੇ ਆ, ਇਹ ਮੇਨ ਮੇਨ ਇਹਨਾਂ ਨੇ ਸੇਵਾ ਕੀਤੀ ਆ। ਇਹਨਾਂ ਦਾ ਧੰਨਵਾਦ, ਇਹਨਾਂ ਦੇ ਪਰਿਵਾਰਾਂ ਦਾ ਧੰਨਵਾਦ ਕਰਦੇ ਹੋਏ, ਗੁਰਦੁਆਰਾ ਸਾਹਿਬ ਦੇ ਸਾਡੇ ਇਹ ਸੇਵਾਦਾਰ, ਇਹਨਾਂ ਦਾ ਧੰਨਵਾਦ। ਬਾਕੀ ਆਪ ਜੀ ਬਸ ਜੀ।
ਹਾਂਜੀ।
ਆਪਣੇ।
ਅੱਛਾ, ਇਹ ਹੋਰ ਪੁੱਛਣਾ ਸੀਗਾ ਵੀ ਜਿਵੇਂ ਜਦੋਂ ਨਾ ਅੱਜ ਡੇਰਿਆਂ ਦੀ ਗੱਲ ਚੱਲਦੀ ਹੈ, ਡੇਰਿਆਂ ਦੇ ਵਿੱਚ ਸੰਤਾਂ ਦਾ ਬਹੁਤ ਵਿਰੋਧ ਹੁੰਦਾ ਵੀ ਇਹ ਪਖੰਡੀ ਹੁੰਦੇ ਆ। ਭਾਈ ਲਖਵੀਰ ਸਿੰਘ ਜੀ ਦੱਸੋਗੇ?
ਮੈਂ ਦੱਸਦਾ।
ਪਹਿਲੇ ਇਹਨਾਂ ਨੂੰ ਪੁੱਛ ਲਈਏ ਵੀ ਉਹ ਬਾਬਾ ਜਿਹੜੇ ਸੰਤ ਦਲੇਰ ਸਿੰਘ ਜੀ ਸੀ ਤੇ ਅਜੋਕੇ ਜਿਨ੍ਹਾਂ ਦਾ ਵਿਰੋਧ ਹੁੰਦਾ, ਕੀ ਫਰਕ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਸੰਤਾਂ ਦਾ ਤੇ ਉਹਨਾਂ ਦਾ ਜ਼ਮੀਨ ਅਸਮਾਨ ਦਾ ਫਰਕ ਸੀਗਾ ਜੀ। ਉਹਨਾਂ ਨੇ ਤੁਰ ਫਿਰ ਕੇ ਸਿੱਖੀ ਦਾ ਪ੍ਰਚਾਰ ਕੀਤਾ। ਉਹਨਾਂ ਦੀ ਸਭ ਤੋਂ ਵੱਡੀ ਗੱਲ ਇਹ ਕਿ ਸੀ, ਸਾਰੀ ਉਮਰ ਵਿਰਕਤ ਰਹੇ। ਜਿੱਥੇ ਜਾ ਕੇ ਉਹ ਜਿਹੜੇ ਪਿੰਡ ਦੇ ਵਿੱਚ ਜਾਂ ਕਿਤੇ ਜਾ ਕੇ ਪ੍ਰਚਾਰ ਕਰਨਾ ਚਾਹੁੰਦੇ ਸੀ, ਉਹ ਪਿੰਡ ਤੋਂ ਬਾਹਰ ਕੁਟੀਆ ਬਣਾ ਕੇ ਰਹਿੰਦੇ ਸੀ, ਛੰਨ, ਜਿਹਨੂੰ ਆਪਾਂ ਛੰਨ ਕਹਿੰਦੇ ਨੇ ਕਾਨਿਆਂ ਦੀ, ਤੇ ਉਹ ਜਾਣ ਲੱਗੇ ਉਹ ਢਾਹ ਜਾਂਦੇ ਸੀਗੇ, ਉੱਥੇ ਵੀ ਟਿਕਾਣਾ ਨਹੀਂ ਸੀ ਕਰਦੇ। ਤੇ ਉਹਨਾਂ ਨੇ ਸਿੱਖੀ ਦਾ ਬੜਾ ਪ੍ਰਚਾਰ ਕੀਤਾ ਜੀ। ਟੂਟੋ ਮਜਾਰਾ ਉਹਨਾਂ ਦਾ ਜਨਮ ਸਥਾਨ ਆ ਤੇ ਐਂਡਲਾ ਸਮਾਂ ਉਹਨਾਂ ਨੇ ਸ਼ਾਹਬਾਦ।
ਮਾਰਕੰਡਾ ਜਿਹਨੂੰ ਕਹਿ ਦਿੰਦੇ ਆਪਾਂ।
ਤੁਸੀਂ ਆਪਣੇ ਸਮੇਂ ਦੇ ਵਿੱਚ ਉਹਨਾਂ ਨੂੰ ਦਰਸ਼ਨ?
ਮੈਂ ਚਾਰ ਪੰਜ ਵਾਰ ਦਰਸ਼ਨ ਕੀਤੇ ਜੀ। ਸਾਡੇ ਪਿੰਡ ਵੀ ਬਹੁਤ ਆਉਂਦੇ ਹੁੰਦੇ ਸੀ। ਉਦੋਂ ਮੈਂ ਛੋਟਾ ਜਿਹਾ ਹੁੰਦਾ ਸੀ ਜਦੋਂ ਦਰਸ਼ਨ ਕੀਤੇ ਸੀ। ਫਿਰ ਆਖਰੀ ਸਮਾਂ, ਆਖਰੀ ਟਾਈਮ ਜਦੋਂ ਦਰਸ਼ਨ ਕੀਤੇ, ਅਸੀਂ ਪਟਨਾ ਸਾਹਿਬ ਤੋਂ ਦਰਸ਼ਨ ਕਰਕੇ ਆ ਰਹੇ ਸੀ ਤੇ ਸਾਡੇ ਵਿੱਚੋਂ ਸੰਗਤ ਕਹਿੰਦੀ ਵੀ ਆਪਾਂ ਆਉਂਦਿਆਂ ਸ਼ਾਹਬਾਦ ਜਾ ਕੇ ਆਉਣਾ। ਤੇ ਉਦੋਂ ਉੱਥੇ, ਉਦੋਂ ਸਿਆਣੇ ਸੀਗੇ ਤੇ ਉਹ ਪਲੰਘ ਤੇ ਸੀਗੇ ਵਿਸ਼ਰਾਮ ਕਰਦੇ, ਤੇ ਅਸੀਂ ਉਦੋਂ ਦਰਸ਼ਨ ਕੀਤੇ ਸੀ ਉਹਨਾਂ ਦੇ। ਬਹੁਤ ਵਧੀਆ ਰੱਬੀ ਰੂਹ ਸੀਗੇ, ਬੜਾ ਪ੍ਰਚਾਰ ਕੀਤਾ ਉਹਨਾਂ ਨੇ ਸਿੱਖੀ ਦਾ ਜੀ। ਤੇ ਸਿੱਖੀ ਦਾ ਉਹਨਾਂ ਨੇ ਕਹਿ ਲਓ ਵੀ ਇੱਕ ਬਿਨਾਂ ਲਾਲਚ ਤੋਂ ਕਿਸੇ ਸਿੱਖੀ ਦੀ ਭਾਵਨਾ ਮਨ 'ਚ ਰੱਖ ਕੇ ਸੇਵਾ ਕੀਤੀ। ਤੇ ਆਹ ਹੁਣ ਜਿਹੜੇ ਮੁੰਡੇ ਆ ਸੇਵਾ ਕਰਦੇ ਤੇ ਭਾਈ ਨਾਗਰਾ ਸਾਹਿਬ, ਇਹਨਾਂ ਦਾ ਬਹੁਤ ਵਧੀਆ ਉਪਰਾਲਾ ਵੀ ਇਹਨਾਂ ਨੇ ਇੱਕ ਇੱਥੇ ਪ੍ਰੋਗਰਾਮ ਜਿਹੜਾ ਸ਼ੁਰੂ ਕੀਤਾ, 4 ਸਾਲ ਹੋ ਗਏ। ਤੇ ਵਾਹਿਗੁਰੂ ਤਰੱਕੀਆਂ ਬਖਸ਼ੇ ਸਾਰਿਆਂ ਨੂੰ, ਗੁਰਸਿੱਖੀ ਜੀਵਨ ਦਾਨ ਬਖਸ਼ੇ ਜੀ, ਚੜ੍ਹਦੀ ਕਲਾ ਬਖਸ਼ੇ। ਸੰਤ ਬਾਬਾ ਦਲੇਰ ਸਿੰਘ ਜੀ ਮਹਾਰਾਜ ਸੱਚੀ ਬਹੁਤ ਵਧੀਆ ਰੂਹ ਸੀਗੇ, ਵਧੀਆ ਸੰਤ ਸੀਗੇ।
ਧੰਨਵਾਦ। ਅੱਛਾ, ਆਪਾਂ ਹੋਰ ਵੀ ਕਿਸੇ ਨੂੰ ਪੁੱਛਦੇ ਹਾਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਜਦੋਂ ਅਸੀਂ ਉਹਨਾਂ ਦੀ ਗੱਲ ਕੀਤੀ ਹੈ ਸਮਾਗਮ ਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਤੇ ਇਹੀ ਸਾਰਿਆਂ ਦਾ ਧੰਨਵਾਦ ਕਰਦਾ ਵਾਂ, ਜਿੰਨੀਆਂ ਵੀ ਸੰਗਤਾਂ ਆਈਆਂ, ਬਹੁਤ ਇਕੱਠ ਹੋਇਆ ਮਹਾਰਾਜ ਦਾ।
ਤੁਸੀਂ ਪਹਿਲੇ ਕਦੇ ਉਹਨਾਂ ਦਾ ਨਾਮ ਇੰਡੀਆ ਸੁਣਿਆ ਕਿ ਇੱਥੇ ਆ ਕੇ?
ਨਹੀਂ ਨਹੀਂ ਜੀ, ਮੈਂ ਸ਼ੁਰੂ ਤੋਂ ਹੀ ਸੇਵਾ ਕੀਤੀ ਹੋਈ ਹੈ ਉਹਨਾਂ ਦੀ, ਸੰਗਤ ਕੀਤੀ ਹੋਈ ਹੈ। ਸਾਡਾ ਪਰਿਵਾਰ ਸਾਰਾ ਜੁੜਿਆ ਹੋਇਆ ਮਹਾਰਾਜ ਜੀ ਨਾਲ, ਤੇ ਇੰਨਾ ਹੀ ਕਹਾਂ।
ਹੋਰ ਕਿਸੇ ਨੇ ਕੁਝ ਕਹਿਣਾ ਹੋਵੇ? ਹਾਂਜੀ, ਤੁਹਾਡੇ ਵਿੱਚੋਂ।
ਜੀ, ਮੈਂ ਥੋੜ੍ਹੀ ਜਿਹੀ ਗੱਲ ਦੱਸਣਾ ਚਾਹਾਂ, ਜਿਵੇਂ ਕਿ ਤੁਸੀਂ ਕਿਹਾ ਸੀਗਾ ਵੀ ਡੇਰਾਵਾਦ ਦਾ ਅੱਜ ਕੱਲ੍ਹ ਜ਼ਿਆਦਾ ਚੱਲ ਰਿਹਾ ਨਾ, ਉੱਥੇ ਨਾ ਜਿਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ, ਉਹਨਾਂ ਨੇ ਇੱਕ ਗੱਲ ਕਹੀ ਸੀ ਵੀ ਮੈਨੂੰ ਸਿੱਖ ਪਿਆਰਾ ਨਹੀਂ, ਮੈਨੂੰ ਸਿੱਖ ਤੋਂ ਪਹਿਲਾਂ ਰਹਿਤ ਮਰਿਆਦਾ ਪਿਆਰੀ ਹੈ ਨਾ। ਉੱਥੇ ਰਹਿਤ ਮਰਿਆਦਾ ਦਾ ਇੰਨਾ ਕੁ ਖਿਆਲ ਰੱਖਿਆ ਜਾਂਦਾ, ਗੱਲਾਂ ਛੱਡ ਦਿਓ। ਜਿਵੇਂ ਕਿ ਮੈਂ ਇੱਕ ਉਦਾਹਰਨ ਦੇ ਤੌਰ ਤੇ ਇੱਕ ਗੱਲ ਕਵਾਂਗਾ, ਮੰਨ ਲਓ ਜਿਵੇਂ ਆਪਣੇ ਪਾਠੀ ਸਿੰਘ ਪਾਠ ਕਰਦੇ ਨੇ ਨਾ, ਉਹ ਆਪਣੇ ਮੂੰਹ ਤੇ ਪਟਕਾ ਬੰਨ੍ਹ ਕੇ ਫਿਰ ਪਾਠ ਕਰਦੇ, ਮਤਲਬ ਕਿ ਮੂੰਹ ਚੋਂ ਇੱਕ ਥੁੱਕ ਇਸ ਇਦਾਂ ਦਾ ਕੋਈ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨਾ ਹੋਵੇ ਨਾ। ਤੁਸੀਂ ਇਸ ਗੱਲ ਤੋਂ ਹਿਸਾਬ ਲਾ ਲਓ ਵੀ ਉੱਥੇ ਕਿੰਨੀ ਕੁ ਰਹਿਤ ਮਰਿਆਦਾ ਨਾ ਉੱਥੇ, ਮਤਲਬ ਕਿ ਇੱਕ ਹੋਰ ਗੱਲ ਹੈ, ਬੀਬੀਆਂ ਦਾ ਵੱਖਰਾ ਹੈ, ਬੰਦਿਆਂ ਦਾ, ਬਾਬਿਆਂ ਦਾ ਵੱਖਰਾ ਹੈ, ਨਾ ਕੋਈ ਇਦਾਂ ਦਾ ਗਲਤ ਕੰਮ ਉੱਥੇ ਹੋ ਸਕਦਾ ਹੈ, ਨਾ ਹੀ ਉਸ ਤੋਂ ਬਾਅਦ ਸਭ ਤੋਂ ਪਹਿਲੇ ਬਾਬਾ ਜੀ ਸਨ ਬਾਬਾ ਦਲੇਰ ਸਿੰਘ ਮਹਾਰਾਜ ਜੀ, ਫਿਰ ਉਸ ਤੋਂ ਬਾਅਦ ਉਹਨਾਂ ਦੀ ਸੇਵਾ ਕੀਤੀ ਸੰਤ ਬਾਬਾ ਭਗਵਾਨ ਜੀ ਨੇ, ਉਸ ਤੋਂ ਬਾਅਦ ਕਿਸੇ ਨੂੰ ਵੀ ਗੱਦੀ ਨਹੀਂ ਦਿੱਤੀ ਗਈ।
ਅੱਛਾ, ਗੱਦੀ ਸਿਸਟਮ ਹੀ ਨਹੀਂ ਚਲਾਇਆ।
ਮੀਨਸ ਉਹ ਗੱਦੀ ਵਾਲੀ, ਸੌਰੀ ਮੈਂ ਗਲਤ ਕਹਿ ਗਿਆ ਵਾਂ, ਵੀ ਉਸ ਤੋਂ ਬਾਅਦ ਕੋਈ ਹੋਰ ਬਸ ਸੇਵਾ ਹੀ ਕਰਦੇ ਨੇ, ਹੋਰ ਕੁਛ ਨਹੀਂ ਹੈਗਾ ਇਦਾਂ ਦਾ ਸਿਸਟਮ।
ਜੀ ਨਾਗਰਾ ਸਾਹਿਬ, ਤੁਸੀਂ ਦੱਸ ਰਹੇ ਸੀ ਇੱਕ ਦਿਨ ਵੀ ਉਹਨਾਂ ਨੇ ਕੋਈ ਗੱਦੀ ਸਿਸਟਮ ਵੀ ਜਿਵੇਂ ਡੇਰਾ ਅੱਗੇ ਚੱਲਦਾ ਨਹੀਂ ਚਲਾਇਆ, ਟਰਸਟ ਬਣਾਤਾ ਸੀ, ਕੁਝ ਦੱਸੋਗੇ ਇਹਦੇ ਬਾਰੇ?
ਉਹ ਟਰਸਟ ਜਿਹੜੇ ਉਹਨਾਂ ਦੇ ਸੇਵਾਦਾਰ ਸ੍ਰੀ ਭਗਵਾਨ ਜੀ ਸੀਗੇ, ਉਹਨਾਂ ਨੇ ਵੀ ਉਹਨਾਂ ਨੂੰ ਵੀ ਜਦੋਂ ਉਹਨਾਂ ਦੀ ਗੱਦੀ ਦੇਣ ਦੀ ਸੰਗਤ ਨੇ ਕੀਤੀ ਸੀ ਨਾ ਗੱਲ, ਪਰ ਉਹਨਾਂ ਨੇ ਵੀ ਕਿਹਾ ਵੀ ਮੈਂ ਉਹਨਾਂ ਦੀ ਗੱਦੀ ਨਹੀਂ ਲੈ ਸਕਦਾ। ਉਹਨਾਂ ਨੇ ਵੀ ਮਤਲਬ ਆਪਣੀ ਸੇਵਾ ਤੌਰ ਤੇ, ਇਹ ਜਿਹੜੇ ਡੇਰੇ ਕਹਿੰਦੇ ਨਾ ਵੀ ਥਾਂ ਥਾਂ ਤੇ ਡੇਰੇ ਬਣਦੇ ਆ ਤਾਂ ਉਹਨਾਂ ਦੇ ਵਿੱਚ ਕਈ ਕੁਝ ਹੁੰਦਾ, ਉਹ ਡੇਰੇ ਨਹੀਂ ਬਣਾਏ। ਉਹ ਸੰਤ ਜਿੱਥੇ ਜਿੱਥੇ ਖੂਹਾਂ ਤੇ, ਮੋਟਰਾਂ ਤੇ, ਬੰਬੀਆਂ ਤੇ ਜਾ ਕੇ ਪ੍ਰਚਾਰ ਕਰਦੇ ਸੀ, ਸੰਗਤਾਂ ਜੁੜਦੀਆਂ ਸੀ, ਉੱਥੇ ਉੱਥੇ ਉਹਨਾਂ ਨੇ ਸਥਾਨ ਬਣਾਤੇ ਵੀ ਕਿਸੇ ਹੁਣ ਸੰਗਤ ਬਹੁਤ ਆ ਗਈ ਤਾਂ ਉੱਥੇ ਬਾਥਰੂਮ ਵੀ ਚਾਹੀਦੇ ਆ, ਉੱਥੇ ਰਿਹਾਇਸ਼ ਲਈ ਵੀ ਚਾਹੀਦਾ, ਇਸ਼ਨਾਨ ਲਈ ਵੀ ਚਾਹੀਦਾ ਤੇ ਲੰਗਰ ਲਈ ਵੀ ਚਾਹੀਦਾ। ਉਹੋ ਹੀ ਚੀਜ਼ਾਂ ਉਹਨਾਂ ਨੇ ਬਣਾਈਆਂ। ਉਹਨਾਂ ਨੇ ਹੋਰ ਨਹੀਂ ਕਿ ਮਤਲਬ ਕੋਈ ਗੋਲਕਾਂ ਲਾਈਆਂ ਤੇ ਉਹਨਾਂ ਨੇ ਇਹ ਕੀਤਾ ਕਿ ਜਦੋਂ ਕੋਈ ਜੀਵ ਆਉਂਦਾ ਸੀ, ਕੋਈ ਪ੍ਰੋਬਲਮ ਸੀ ਜਾਂ ਉਹਨਾਂ ਦਾ ਨਿਵਾਰਨ ਕਰਦੇ ਸੀ ਦੁੱਖ, ਉਹ ਕਹਿ ਦਿੰਦੇ ਸੀ ਤੁਸੀਂ ਦੇਖਣਾ ਲਾਗੇ ਕਿਹੜਾ ਗੁਰਦੁਆਰਾ। ਸਾਡੇ ਲਾਗੇ ਮੇਰਾ ਪਿੰਡ ਨਗੱਜਾ ਆ, ਵੀ ਉਹ ਕਹਿੰਦੇ ਕਰਤਾਰਪੁਰ ਚਲ ਜਿਓ, ਉੱਥੇ ਗੰਗਸਰ ਗੁਰਦੁਆਰਾ, ਉੱਥੇ ਦੀ ਮਹੱਤਤਾ ਦੱਸ ਕੇ ਉੱਥੇ ਇਸ਼ਨਾਨ ਕਰਕੇ ਉੱਥੇ ਕੀਰਤਨ ਸੁਣਿਓ। ਕਿਸੇ ਨੂੰ ਹਰਿਮੰਦਰ ਸਾਹਿਬ ਭੇਜ ਦੇਣਾ, ਕਿਸੇ ਦੇ ਪੈਸੇ ਬਹੁਤ ਆ ਉਹਨੂੰ ਕਹਿਣਾ ਹਜੂਰ ਸਾਹਿਬ ਚਲ ਜਾ। ਸਾਰੇ ਗੁਰਦੁਆਰਿਆਂ ਦੀ ਇੰਪੋਰਟੈਂਸ ਉਹਨਾਂ ਨੇ ਸਾਨੂੰ ਦੱਸੀ। ਅੱਜ ਧੰਨ ਧੰਨ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦਾ ਵੀ ਪੁਰਬ ਜਨਮ ਪ੍ਰਕਾਸ਼ ਦਿਨ ਆ। ਹੁਣ ਅੱਜ ਤੱਕ ਮੈਂ ਹਜ਼ਾਰਾਂ ਹੀ ਬੰਦਿਆਂ ਨੂੰ ਪੁੱਛ ਚੁੱਕਾ ਵੀ ਗੁਰੂ ਹਰਰਾਏ ਸਾਹਿਬ ਜੀ ਦੇ ਪਿਤਾ ਦਾ ਨਾਂ ਕੀ ਸੀ। ਹੁਣ ਜਿੰਨੇ ਤੁਸੀਂ ਸੁਣ ਰਹੇ ਆ, ਆਪਣੇ ਆਪ ਤੇ ਨਿਗਾਹ ਮਾਰੋ, ਕਿਹਨੂੰ ਪਤਾ ਵੀ ਗੁਰੂ ਹਰਰਾਏ ਸਾਹਿਬ ਜੀ ਦੇ ਪਿਤਾ ਦਾ ਨਾਂ ਕੀ ਸੀ। ਉਹਨਾਂ ਨੇ ਸਾਨੂੰ ਇੱਥੋਂ ਤੱਕ ਸਾਰਾ ਕੁਝ ਪੜ੍ਹਾਇਆ ਸੀ ਤੇ ਅਸੀਂ ਮਤਲਬ ਉਹ ਫਿਰ ਉੱਥੇ ਭੇਜਦੇ ਸੀ। ਉਹ ਗੁਰਦੁਆਰਿਆਂ ਦੀਆਂ ਗੋਲਕਾਂ, ਸ਼੍ਰੋਮਣੀ ਕਮੇਟੀ ਦੀਆਂ ਗੋਲਕਾਂ ਸੰਤਾਂ ਦੇ ਬਚਨਾਂ ਦੇ ਨਾਲ ਭਰਦੀਆਂ ਸੀ। ਤੇ ਸ਼੍ਰੋਮਣੀ ਕਮੇਟੀ ਨੇ ਕੀ ਕੀਤਾ, ਉਹਨਾਂ ਦੇ ਸੰਤਾਂ ਦੇ ਉਲਟਾ ਪ੍ਰਚਾਰ ਕਰਵਾ ਕੇ ਉਹਨਾਂ ਨੂੰ ਪਖੰਡੀ, ਉਹਨਾਂ ਦੇ ਡੇਰਾਵਾਦ, ਉਹਨਾਂ ਨੂੰ ਕਈ ਕੁਛ ਨਾਵਾਂ ਦੇ ਨਾਲ ਉਹਨਾਂ ਦੀ ਇਹਨਾਂ ਦੇ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਸਾਧ ਸੰਗਤ ਜੀ, ਤੁਸੀਂ ਜਿੱਥੇ ਜਿੱਥੇ ਜੁੜੇ ਆ, ਨਾਨਕਸਰ ਵਾਲੇ ਵੀ ਆ, ਸਾਰੇ ਬੜਾ ਸਤਿਕਾਰਯੋਗ ਹੈਗੇ, ਤੇ ਟਕਸਾਲੀ ਸਿੰਘ ਵੀ ਜੋ ਵੀ ਆ, ਪਰ ਮਹਾਂਪੁਰਸ਼ਾਂ ਨੇ, ਸੰਤਾਂ ਨੇ ਇਹ ਸਾਰਾ ਪ੍ਰਚਾਰ ਕੀਤਾ। ਸ਼੍ਰੋਮਣੀ ਕਮੇਟੀ ਦੀਆਂ ਧਾਰਮਿਕ ਪ੍ਰਚਾਰ ਕਮੇਟੀਆਂ ਨੇ ਸਾਡੇ ਪਿੰਡਾਂ ਦੇ ਵਿੱਚ ਆ ਕੇ ਕੋਈ ਪ੍ਰਚਾਰ ਨਹੀਂ ਕੀਤਾ। ਜੇ ਸਾਡੇ ਇਲਾਕੇ ਦੇ ਨਿਆਣਿਆਂ ਨੂੰ, ਮੁੰਡਿਆਂ ਨੂੰ ਪਤਾ ਸਿੱਖ ਧਰਮ ਦੇ ਗੁਰੂਆਂ ਦਾ ਨਾਂ ਕੀ ਸੀ, ਹਾਂ, ਤੇ ਉਹ ਮਤਲਬ ਸਾਰਾ ਜਿਹੜੀ ਇੰਪੋਰਟੈਂਸ ਹੈ ਸਿੱਖ ਧਰਮ ਦੀ, ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਉਹਨਾਂ ਨੇ ਜੋੜਿਆ, ਉਹਨਾਂ ਕੋਈ ਪਖੰਡ ਤੋਂ ਸਾਨੂੰ ਕੱਢਿਆ।
ਉਹ ਸਥਾਨਾਂ ਕਰਕੇ। ਚਲੋ ਬਿਲਕੁਲ, ਬਹੁਤ ਧੰਨਵਾਦ ਜੀ। ਇਹ ਕਹਿ ਰਿਹਾ ਵੀ ਸਾਨੂੰ ਆਮ ਸਾਧਾਂ ਨਾਲ ਨਹੀਂ ਜੋੜਿਆ, ਡੇਰਾਵਾਦ ਨਾਲ ਨਹੀਂ ਜੋੜਿਆ, ਸਗੋਂ ਧਰਮ ਨਾਲ, ਗੁਰੂ ਗ੍ਰੰਥ ਸਾਹਿਬ ਨਾਲ, ਸਿੱਖ ਇਤਿਹਾਸ ਦੇ ਨਾਲ ਜੋੜਿਆ। ਬਹੁਤ ਧੰਨਵਾਦ ਜੀ। ਅੱਜ ਸਾਰੀ ਸੰਗਤ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਰੋਜ਼ਵਿਲ ਵਿਖੇ, ਅਸੀਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।